ਬੜੀ ਸਿਰੇ ਦੀ ਜਿਹੜੀ ਟੱਕਰ ਚੱਲ ਰਹੀ ਹੈ। ਹਾਂ, ਕੀ ਦੱਸੇ ਜੋੜਦਾ ਹੋਇਆ।
ਹੈਲੋ ਭਾਜੀ, ਆਪਾਂ ਬਾਰ-ਬਾਰ ਬੋਲੀਏ ਕਿ ਆਪਾਂ ਗਰਾਊਂਡ ਕਲੀਅਰ ਰੱਖਣੀ ਆ, ਆਪਣਾ ਲਾਈਵ ਚੱਲਦਾ ਬਾਹਰ, ਕਲੀਅਰ ਰੱਖਣੀ ਆਪਾਂ ਗਰਾਊਂਡ। ਜਿੰਨੇ ਵਾਧੂ ਪਲੇਅਰ ਰਿਕੁਐਸਟ ਆ ਯਾਰ, ਬਾਹਰ ਚੱਲ ਜਾਓ।
ਕਹਿੰਦੇ ਵੀ ਬੂਟਾ ਕੱਪ ਦਾ ਬੈਸਟ ਬਣਿਆ ਵਲੈਤਣ ਗਾਈ ਦਾ, ਉਹਦੇ ਸਤਿਕਾਰਯੋਗ ਮਾਤਾ ਉਹ ਵੀ ਪੁੱਜੇ ਹੋਏ ਆ ਮਾਤਾ ਪਰ
ਜੀ। ਖਾਲੀ ਹੱਥ ਗੁਰਲਾਲ ਕਦੇ ਨਾ ਪਿੱਛੇ ਮੁੜਦਾ ਜੀ। ਬਾਜੇ ਖਾਨੇ ਜੰਮਿਆ ਸੀ ਹਰਜੀਤ ਭਰਾਣਾ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ।
ਆਓ ਖੇਡ ਟਾਪਰ ਮੱਲਾਂ ਦਾ ਪਿੰਡ ਹੈ ਕਹਿੰਦੇ ਮੱਲੀਆਂ, ਜਿੱਥੇ ਦੇ ਟਾਪ ਦੇ ਖਿਡਾਰੀ ਹੋਏ ਪਹਿਲੇ ਸਮਿਆਂ ਦੇ ਵਿੱਚ, ਸਾਬੀ ਵਰਗੇ, ਗੁਲਾਬੋ ਵਰਗੇ ਮੁੰਡਿਆਂ ਨੇ ਉਸ ਪਿੰਡ ਦਾ ਨਾਮ ਦੀਆਂ ਮਿਹਰਾਂ ਲੱਗੀ ਆ ਇਲਾਕਾ ਸ਼ੇਰਾਂ ਦਾ, ਕਬੱਡੀ ਦੀਆਂ ਪਲੇਅਰਾਂ ਦਾ। ਆਹ ਕਬੱਡੀ ਪਾਉਂਦੇ ਫਿਰ ਗੱਭਰੂ ਇਸ ਵੇਲੇ ਵਾਧਾ ਹੋਇਆ ਮੇਰੇ ਮਿੱਤਰੋ।
ਹੁਣ ਚਾਰਾਂ ਵਿੱਚ ਕੌਣ ਆਹ ਇਸ ਵੇਲੇ ਗਗਨ ਪਲ ਆਹ ਮੁੰਡੇ ਦਾ ਕਹਿੰਦੇ ਤੌਰ ਕਰਦਾ ਮੇਰੇ।
ਬੱਲੇ ਬੱਲੇ ਕਰਵਾਈ ਆ, ਹਿੱਕ ਚ ਵੱਜਾ ਮੇਰੇ ਮਿੱਤਰੋ। ਤਿੰਨ ਸੌ ਤਿੰਨ ਵਾਂਗੂ ਮੁੰਡਾ, ਇਹ ਛੋਟਾ ਲੰਮੜਾ ਹੈ, ਇੱਕ ਵੱਡਾ ਲੰਮੜਾ ਹੈ, ਅੰਮ੍ਰਿਤ ਪਾਲ ਆ ਮੇਰੇ ਮਿੱਤਰੋ। ਆਓ ਵੱਡਾ ਬਾਈ ਕਹਿੰਦੇ ਜਾਫੀ ਬਣ ਕੇ ਤੇ ਮੇਲਾ ਬੂਟਾਂ ਵਾਲਾ ਲੁੱਟਿਆ ਹੈ। ਅਮਰੀਕਨ ਗਾਈ ਜਿੱਤ ਕੇ ਲਿਆਇਆ ਹੈ। ਲਓ ਸਾਹਮਣੇ ਉਧਰ ਪਈ ਹੋਈ ਕਬੱਡੀ, ਲੱਗਦਾ ਹੀ ਹੋਰ ਬਾਈ ਦੇ ਪੰਪ ਹੋਈ ਪਈ, ਬੱਲੇ ਬੱਲੇ ਆ, ਹੋਈ ਪਈ ਬੱਲੇ ਬੱਲੇ ਆ। ਆਓ ਕਮਾਲ ਹੋਈ ਪਈ ਆ, ਦੁਨੀਆ ਕਹਿੰਦੇ ਅੱਜ ਮੱਲੀਆਂ ਖੁਰਦ ਦੇ ਵਿੱਚ ਤਿਆਰ ਹੋਈ ਪਈ ਆ। ਪਰ ਰੇਡਰ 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 ਵੱਡਾ ਸਨਮਾਨ ਸ਼ਾਮਾ ਇਟਲੀ, ਅਮਰਜੀਤ ਯੂਕੇ, ਹਰਜੋਬਨ ਸਿੰਘ ਇਟਲੀ, ਲੱਖਾ ਕਾਖਲ ਇਟਲੀ, ਔਰ ਬੱਗਾ ਮਨੀਲਾ ਟਿੱਬਾ ਤੇ ਰਾਣਾ ਮਿਸਤਰੀ ਟਿੱਬਾ ਮੁੰਡੇ ਦੇ ਮਾਸਟਰ ਜੀ ਉਹਨਾਂ ਵੱਲੋਂ ਵੱਡੇ ਪੱਧਰ ਤੇ ਕੀਤਾ ਜਾਣਾ। ਲਓ ਦੇਖ ਸੱਟ ਅਮਰਤ ਦੇ ਨਾਲ ਗਗਨ ਤੇ ਅਮਰਤ।
ਇਹ ਯੋਧਾ ਹੈ ਸਰਦਾਰ ਸਤਨਾਮ ਸਿੰਘ ਦਾ ਪੁੱਤ ਪੈਣ ਦੇ ਵਾਅਦੇ ਕਰਦਾ ਮੇਰੇ ਮਿੱਤਰੋ।
ਆਓ
ਆ ਯੂਰਪ ਖੇਡੇਗਾ, ਆ ਤਾੜੀਆਂ ਮਾਰ ਦਿਓ ਯੋਰ ਨਾਲ।
ਲਓ ਇੱਧਰ ਮਦਨ ਵਪਾਰੀ ਜੀ ਉਹਨਾਂ ਵੱਲੋਂ, ਉਹ ਕਹਿੰਦੇ ਸੁਨਿਆਰੇ ਦੀਆਂ ਦੋ ਰੇਡਾਂ ਦੇ ਇੱਕ ਹਜ਼ਾਰ ਹੈ। ਉਹ ਕਹਿੰਦੇ ਜਦ
ਸਨਮਾਨ ਵੀ ਜਿਹੜਾ ਮੋਟਰਸਾਈਕਲ ਦੇ ਨਾਲ ਵੱਡੇ ਭਰਾਵਾਂ ਵੱਲੋਂ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਹੈ। ਨਾਲ ਪਵਨ ਤੇ ਗਗਨ ਦਾ ਸਨਮਾਨ ਸਾਡਾ ਸਟੀਫਨ ਮੱਲੀ ਯੂਕੇ ਉਹਨਾਂ ਵੱਲੋਂ ਇਕਵੰਜਾ ਇਕਵੰਜਾ ਸੌ ਦੀ ਰਾਸ਼ੀ ਦੇ ਨਾਲ ਜਿਹੜਾ ਕੀਤਾ ਜਾਵੇਗਾ। ਨਾਲ ਗੱਭਰੂ ਕਬੱਡੀ ਪਾਉਂਦੇ ਇਸ ਵੇਲੇ ਵਾਧਾ ਹੈ ਮੇਰੇ ਮਿੱਤਰੋ। ਆ ਦੂਜੇ ਪਾਸੇ ਵੇਖ ਰਹੇ ਆ ਚਾਰਾਂ ਜਾਫਿਆਂ ਵਿੱਚੋਂ ਗਾਮਾ ਗੁੱਜਰ ਆ ਹੋ ਗਿਆ ਸਾਹਮਣੇ ਮੇਰੇ ਮਿੱਤਰੋ। ਲੱਗੂ ਜ਼ੋਰ, ਲੱਗੂ ਜ਼ੋਰ, ਲੱਗੂ ਜ਼ੋਰ। ਉਹ।
ਸਾਰੀਆਂ ਟੀਮਾਂ ਮੱਲੀਆਂ ਖੁਰਦ।
ਹਾਂਜੀ, ਅੱਜ ਮੱਲੀਆਂ ਦੀ ਧਰਤੀ ਤੇ ਸਿੱਧ ਬਾਬਾ ਲਛਮਣ ਜਤੀ ਸਪੋਰਟਸ ਕਲੱਬ ਵੱਲੋਂ, ਨਗਰ ਨਿਵਾਸੀਆਂ ਵੱਲੋਂ, ਐਨ ਆਰ ਆਈ ਭਰਾਵਾਂ ਵੱਲੋਂ ਚੌਦ੍ਹਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਸਤਾਰਾਂ ਅਤੇ ਅਠਾਰਾਂ ਤਰੀਕ ਨੂੰ ਜੋ ਕਰਵਾਇਆ ਜਾ ਰਿਹਾ, ਇਹਦੇ ਵਿੱਚ ਬਹੁਤ ਹੀ ਚੋਟੀ ਦੇ ਖਿਡਾਰੀ ਆ ਰਹੇ ਆ।
ਸਾਡਾ ਦੋ ਦਿਨ ਦਾ ਟੂਰਨਾਮੈਂਟ ਆ, ਜਿਹਦੇ ਵਿੱਚ ਸਾਡੇ ਨਗਰ ਨਿਵਾਸੀ ਔਰ ਸਾਡੇ ਐਨ ਆਰ ਆਈ ਭਰਾ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਅਸੀਂ ਇਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਚੌਦਾਂ ਸਾਲ ਹੋ ਗਏ ਆ ਇਸ ਟੂਰਨਾਮੈਂਟ ਨੂੰ ਚੱਲਦੇ ਨੂੰ, ਅਤੇ ਜਿਹਦੇ ਵਿੱਚੋਂ ਬਹੁਤ ਵਧੀਆ ਵਧੀਆ ਖਿਡਾਰੀ ਪੈਦਾ ਕੀਤੇ ਆ ਸਾਡੇ ਪਿੰਡ ਦੇ, ਜੋ ਕਿ ਇੰਟਰਨੈਸ਼ਨਲ ਪੱਧਰ 'ਤੇ ਖੇਡਦੇ ਆ। ਪੰਜ ਖਿਡਾਰੀ ਤਾਂ ਇਸ ਵੇਲੇ ਸਾਡੇ ਖੇਡ ਰਹੇ ਆ ਇੰਟਰਨੈਸ਼ਨਲ ਪੱਧਰ ਦੇ ਉੱਤੇ, ਜਿਹੜੀ ਕਿ ਸਾਨੂੰ ਬਹੁਤ ਖੁਸ਼ੀ ਵਾਲੀ ਗੱਲ ਆ ਸਾਡੇ ਪਿੰਡ ਲਈ ਔਰ ਸਾਡੇ ਇਲਾਕੇ ਲਈ। ਔਰ ਬਾਕੀ ਦੂਜੀ ਗੱਲ ਆ, ਜਿਹੜਾ ਵੀ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਆ, ਮੈਨੂੰ ਲੱਗਦਾ ਨਹੀਂ ਗਾ ਵੀ ਸਾਡੇ ਪਿੰਡ 'ਚ ਕੋਈ ਗੈਰ ਨਸ਼ਾ ਕੋਈ ਵੀ ਇੱਦਾਂ ਦਾ ਚੱਲਦਾ ਹੋਊਗਾ। ਅੱਜ ਤਾਈਂ ਅਸੀਂ ਕੋਈ ਨੋਟ ਨਹੀਂ ਕੀਤਾ ਇੱਦਾਂ ਦੀ ਗੱਲ ਵੀ ਸਾਡਾ ਕੋਈ ਨੌਜਵਾਨ ਨਸ਼ਾ ਕਰਦਾ ਹੋਊਗਾ, ਕਿਉਂਕਿ ਇਹ ਜੇ ਤੁਸੀਂ ਖੇਡਾਂ ਨੂੰ ਉਤਸ਼ਾਹਿਤ ਕਰਦੇ ਆ ਬੱਚਿਆਂ ਨੂੰ ਖੇਡਣਾ, ਤਾਂ ਬਹੁਤ ਵੱਡੀ ਗੱਲ ਆ। ਔਰ ਇਹਦੇ ਇਹਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਵੀ ਦੂਰ ਰੱਖ ਸਕਦੇ ਹਾਂ, ਕਿਉਂਕਿ ਗਰਾਊਂਡ ਦੇ ਵਿੱਚ ਆਣ ਕੇ ਜਿਹੜਾ ਬੱਚਾ ਖੇਡਦਾ ਆ, ਉਹ ਕਦੇ ਵੀ ਨਸ਼ੇ ਵੱਲ ਨੂੰ ਪ੍ਰੇਰਿਤ ਨਹੀਂ ਹੋਊਗਾ। ਔਰ ਜੇ ਉਹ ਬੱਚਾ ਕੋਈ ਗਰਾਊਂਡ 'ਚ ਹੀ ਨਹੀਂ ਆਉਂਦਾ, ਤਾਂ ਉਹ ਤਾਂ ਸਾਨੂੰ ਪਤਾ ਹੀ ਆ ਵੀ ਕਦੇ ਵੀ ਕਿਸੇ ਗਲਤ ਸੰਗਤ ਵੱਲ ਜਾ ਸਕਦਾ। ਸੋ ਅਸੀਂ ਆਏ ਹੋਏ ਮਹਿਮਾਨਾਂ ਦਾ, ਆਏ ਹੋਏ ਸੱਜਣਾਂ ਦਾ, ਜਿੰਨੀ ਵੀ ਆਲੇ ਦੁਆਲਿਓਂ ਸੰਗਤ ਆਈ ਆ, ਸਾਡੇ ਟੂਰਨਾਮੈਂਟ ਦੀ ਸ਼ਾਨ ਆ। ਸਾਡੇ ਇਹਨਾਂ ਦਾ ਆਇਆ ਇੱਕ ਇੱਕ ਪੈਰ ਸਾਡੇ ਸਿਰ ਮੱਥੇ ਆ, ਔਰ ਸਾਰਿਆਂ ਦਾ ਹੀ, ਖਿਡਾਰੀਆਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਇਹ ਚੌਦ੍ਹਵਾਂ ਕਬੱਡੀ ਟੂਰਨਾਮੈਂਟ ਆ ਪਿੰਡ ਮੱਲੀਆਂ ਖੁਰਦ ਦੇ ਵਿੱਚ, ਔਰ ਸਾਡਾ ਇਹ ਐਤਕੀ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਆ, ਜਿਸ ਦੇ ਵਿੱਚ ਓਪਨ ਦੇ ਆਲ ਓਪਨ ਦੀਆਂ ਅੱਠ ਟੀਮਾਂ ਸੱਦੀਆਂ ਗਈਆਂ ਔਰ ਪਿੰਡ ਪੱਧਰ ਦੇ ਅੱਠ ਟੀਮਾਂ ਪਿੰਡ ਪੱਧਰ ਦੀਆਂ ਹੈਗੀਆਂ ਵਾ, ਔਰ ਬਵੰਜਾ ਕਿਲੋ, ਚਾਲੀ ਕਿਲੋ ਦੇ ਭਾਰ ਵਰਗ ਤੇ ਸੱਤਰ ਕਿਲੋ ਦੇ ਭਾਰ ਵਰਗ ਆ, ਉਹ ਜੋ ਸਤਾਰਾਂ ਤਰੀਕ ਸਤਾਰਾਂ ਮਾਰਚ ਨੂੰ ਖੇਡ ਚੁੱਕੀਆਂ ਤੇ ਅੱਜ ਅਠਾਰਾਂ ਮਾਰਚ ਨੂੰ ਓਪਨ ਦੇ ਮੈਚ ਹੋ ਰਹੇ ਆ, ਇਸ ਟਾਈਮ ਚੱਲ ਰਹੇ ਆ, ਬਹੁਤ ਵਧੀਆ ਆ। ਅਸੀਂ ਸਾਰੇ ਨਗਰ ਦਾ, ਗ੍ਰਾਮ ਪੰਚਾਇਤ ਦਾ, ਇਲਾਕਾ ਨਿਵਾਸੀਆਂ ਦਾ, ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਆਪਣੇ ਪਿੰਡ ਦੇ ਵਿੱਚ ਖੇਡਾਂ ਜੋ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲੋਂ ਸ਼ੁਰੂ ਕਰਵਾਈਆਂ ਸੀ, ਕਿ ਪਿੰਡ ਦੇ ਜੋ ਨੌਜਵਾਨ ਬੱਚੇ ਆ, ਛੋਟੇ ਬੱਚੇ ਆ, ਖੇਡਾਂ ਵੱਲ ਆਉਣ ਔਰ ਨਸ਼ਿਆਂ ਤੋਂ ਬਚਣ। ਉਹ ਬਹੁਤ ਜੋ ਸੁਣਦੇ ਆ ਆਸੇ ਪਾਸੇ ਨਸ਼ਿਆਂ ਦਾ ਬਹੁਤ ਜ਼ਿਆਦਾ ਜਿਹੜਾ ਹੈਗਾ ਆ ਜ਼ੋਰ ਪ੍ਰਭਾਵ ਪੈ ਰਿਹਾ ਆ।
ਵੱਡੇ ਪ੍ਰਮੋਟਰ ਨੇ ਸਾਡੀ ਖੇਡ ਕਬੱਡੀ ਦੇ, ਬਹੁਤ ਬਹੁਤ ਧੰਨਵਾਦ ਹੈ।
ਪਰ ਸਾਡਾ ਜਿਹੜਾ ਇਹੀ ਮਕਸਦ ਆ, ਆਪਣੇ ਆਉਣ ਵਾਲੇ ਨੌਜਵਾਨਾਂ ਨੂੰ, ਆਉਣ ਬੱਚਿਆਂ ਨੂੰ ਔਰ ਨੌਜਵਾਨ ਪੀੜ੍ਹੀ ਨੂੰ ਸੰਦੇਹਾ ਵੀ ਇਹੀ ਹੈ ਸਾਡਾ ਕਿ ਨਸ਼ਿਆਂ ਤੋਂ ਬਚੋ, ਖੇਡਾਂ ਵੱਲ ਆਓ ਔਰ ਖੇਡਾਂ ਖੇਡੋ।
ਦਾਰਾ ਸਿੰਘ ਜੀ, ਸਾਡਾ ਪਾਸਰ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਇਹਨਾਂ ਵੱਲੋਂ ਵੀ ਬਹੁਤ ਸਹਿਯੋਗ ਨੇ। ਸਟੀਫਨ ਮੱਲੀ ਜੀ ਯੂਕੇ ਸਾਨਾ ਰਾਜਾ ਯੂਕੇ ਜੀ ਇਕੱਤੀ ਹਜ਼ਾਰ, ਧਰਮਿੰਦਰ ਸਿੰਘ ਜੀ ਸੋਢੀ ਤੇ ਗੋਲਡੀ ਖਤਰਾ ਜੀ ਕੈਨੇਡਾ ਤੋਂ, ਅਵਤਾਰ ਸਿੰਘ ਜੀ ਮਾਲਾ ਕੈਨੇਡਾ ਦਸ ਹਜ਼ਾਰ ਤੇ ਅਮਰਜੀਤ ਸਿੰਘ ਜੀ ਸਾਨਾ ਮੇਜਰ ਸਿੰਘ ਜੀ ਮਝੈਲਾਂ ਦੇ ਬਹੁਤ ਹੀ ਸਤਿਕਾਰਯੋਗ ਆ।
ਜਿਹੜੇ ਵੀ ਕੋਈ ਵੀ ਵਰਗ ਦੀ ਖੇਡ ਆ, ਆਪਾਂ ਖੇਡਾਂਗੇ, ਨਸ਼ਿਆਂ ਤੋਂ ਦੂਰ ਰਵਾਂਗੇ। ਔਰ ਸਾਡਾ ਬਹੁਤ ਬਹੁਤ ਧੰਨਵਾਦ ਆ ਇਲਾਕਾ ਨਿਵਾਸੀਆਂ ਦਾ, ਪਿੰਡ ਵਾਸੀਆਂ ਦਾ, ਜੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆ ਔਰ ਸਾਡਾ ਪੈਸੇ 'ਚ ਵੀ ਸਹਿਯੋਗ ਕਰਦੇ ਆ।
ਅਮਰੀਕ ਸਿੰਘ ਜੀ ਚੇਅਰਮੈਨ ਤੇ ਸਾਡਾ ਮੇਜਰ ਸਿੰਘ ਜੀ ਚੇਅਰਮੈਨ ਮਝੈਲਾਂ ਦੇ ਇਕਵੰਜਾ ਸੌ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੱਲ ਇਹ ਕੀਤੀ ਨਾ, ਮੈਂ ਕਹਿਣਾ ਨਹੀਂ ਤੈਨੂੰ, ਪਰ ਉਹ ਨਾ ਤੂੰ ਅੰਕਲ ਮੈਨੂੰ ਦੱਸ।
ਹਰੀ ਖਾਲਸਾ। ਤਲਵੰਡੀ ਚੌਧਰੀਆਂ ਤੇ ਸੀਪੀ ਵਾਲੇ ਪਹਿਲਾਂ ਮੈਚ ਹੋਊਗਾ ਜੀ।
ਜੀ ਅਗਲੇ ਮੈਚ ਦੀ ਟੀਮਾਂ ਖੇਡ ਮੈਦਾਨ ਚ ਆਉਣਗੀਆਂ। ਲਓ ਗੱਲ ਕਰੀਏ ਚੱਲਦੇ ਹੋਏ ਮੈਚ ਦੀ ਸਾਹਮਣੇ ਸੰਧੂ ਜੱਥੇ ਵੱਲੋਂ ਇਹਨੂੰ ਪਿਆਰ ਨਾਲ ਪ੍ਰਗਟ ਸ਼ਰਮਾ ਕਹਿੰਦੇ ਹੋਏ ਕਬੱਡੀ ਪਾ ਰਿਹਾ ਹੈ। ਸ਼ਰਮੇ ਨੇ ਪਾਈ ਹੋਈ ਕਬੱਡੀ ਹੈ। ਜਾਫੀ ਤਿਆਰ ਨੇ, ਯੂਪਾ ਵੀ ਤਿਆਰ ਹੈ, ਜੋਧਾ ਵੀ ਤਿਆਰ, ਧਰਮਿੰਦਰ ਵੀ ਤਿਆਰ ਹੈ, ਰਾਜਾ ਵੀ ਤਿਆਰ ਹੈ ਖੇਡ ਮੈਦਾਨ ਦੇ ਵਿੱਚ। ਲਓ ਆਪ ਮੈਦਾਨ ਦੇ ਵਿੱਚ ਹੁੰਦੀ ਹੈ ਬੱਲੇ ਬੱਲੇ, ਇਹਨੂੰ ਯੂਪਾ ਕਹਿੰਦੇ ਮੇਰੇ ਮਿੱਤਰੋ।
ਹੋਇਆ ਆ ਬਿੱਲੀ ਆ ਖੇਡ ਮੈਦਾਨ 'ਚ ਕਬੱਡੀ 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 ਸੰਧੂ ਜੱਠੀਆ ਖੇਡ ਮੈਦਾਨ 'ਚ ਕਬੱਡੀ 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 ਹੱਟ ਕਬੱਡੀ ਯਾਰਾਂ ਦੀ, ਖੇਡ ਸਾਡੇ ਸਰਦਾਰਾਂ ਦੀ ਤੇ ਹੱਟ ਕਬੱਡੀ ਯਾਰਾਂ ਦੀ। ਅੱਜ ਸਾਬੀ ਦੀ ਯਾਦ, ਅੱਜ ਗੁਲਾਬੋ ਦੀ ਯਾਦ ਆ ਵਾਲ ਵਾਸਤੇ ਖੇਡਿਆ ਤੇ ਖੇਡ ਮੈਦਾਨ 'ਚ
ਲਓ ਬੱਗੇ ਪਿੰਡ ਦੇ ਲੱਭੇ ਨੇ ਕਬੱਡੀ ਕੇਸ ਆ ਪਾਜ ਦੀ ਖੇਡ ਮੈਦਾਨ ਦੇ ਵਿੱਚ। ਇਹ ਬਦਲੀ ਤੇ ਰਾਜਾ ਵੀ ਤਿਆਰ ਹੈ। ਅੱਜ ਅਠਾਰਵਾਂ ਕਿਤੇ ਚੌਦਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਮੱਲੀਆਂ ਖੁਰਦ ਧਰਤੀ ਨਕੋਦਰ ਦਾ ਇਲਾਕਾ, ਜ਼ਿਲ੍ਹਾ ਜਲੰਧਰ। ਆ ਮੈਦਾਨ ਦੇ ਵਿੱਚ ਖਗੇ ਵੀ ਆ ਯੂਪਾ ਕਰਦਾ ਹੱਥ ਰੋਈ।
ਪੰਡਾਲ ਫੈਮਿਲੀ ਦਾ ਤੇ ਸਤਿਕਾਰਯੋਗ ਸਰਦਾਰ ਨਿਰੰਜਨ ਸਿੰਘ ਜੀ ਦੇ ਪਰਿਵਾਰ ਦਾ ਔਰ ਸਾਡੇ ਸਤਨਾਮ ਸਿੰਘ ਜੀ ਮੱਲੀ ਸਾਹਿਬ ਇਟਲੀ ਵਾਲਿਆਂ ਦਾ ਤੇ ਭਿੰਦੇ।
ਉਹ ਵੀ ਆ ਜਾਣ। ਆਓ ਜੀ, ਇਹਨਾਂ ਦਾ ਮਾਨ ਸਨਮਾਨ ਅਮਰਜੀਤ ਸੱਤੀ ਸਾਡਾ ਯੂਕੇ ਵਾਲਾ, ਸੁਲੱਖਣ ਸਿੰਘ ਜੀ ਉਹਨਾਂ ਦਾ ਬੇਟਾ।
ਤੇ ਇਹ ਆ ਰਾਜਾ ਵੇਖ, ਆ ਵੇਖ, ਆ ਵੇਖ, ਆ ਕੀ ਬਣ ਗਿਆ, ਕੀ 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 ਬਣ ਗਿਆ।
ਭਾਜੀ ਦਿਆਲਪੁਰ ਦੀ ਟੀਮ ਵਿੱਚ ਹੈ ਜੀ, ਦਿਆਲਪੁਰ ਸਾਥੀ ਕਲੱਬ।
ਹਾਂਜੀ, ਪਰ ਉਹ ਮਾਨ ਸਨਮਾਨ ਲੈ ਰਹੇ ਨੇ ਤਰਸੇਮ ਸਿੰਘ ਜੀ, ਸਾਡਾ ਰੇਸ਼ਮ ਸਿੰਘ ਜੀ, ਸਿਮਰਨ ਫਰਨੀਚਰ, ਬਲਜੀਤ ਭਾਜੀ ਹੈ ਕੋਈ ਪਰਿਵਾਰ ਤੋਂ ਆਇਆ ਉਹਨਾਂ ਨੇ।
ਮੌਕਾ ਦੋ ਜੀ।
ਭਾਜੀ ਦਿਆਲਪੁਰ ਦੀ ਟੀਮ ਵਿੱਚ ਹੈ ਜੀ, ਸਾਥੀ ਕਲੱਬ ਮੱਲੀਆਂ, ਦੂਜਾ ਸੈਮੀ।
ਸਾਡੇ ਸਰਪੰਚ ਸਰਦਾਰ
ਪਿੰਡ ਵਾਲਿਓ ਆ ਜਾਓ।
ਸਰਦਾਰ ਗੁਰਮੀਤ ਸਿੰਘ ਜੀ ਮੱਟੂ ਸਾਡੇ ਸਰਪੰਚ ਸਾਹਿਬ, ਇਹਨਾਂ ਦੀ ਤਿਆਰੀ ਇੱਧਰ ਮਾਨ ਸਨਮਾਨ ਲੈ ਰਹੇ ਨੇ। ਇਹਨਾਂ ਤੋਂ ਬਾਅਦ ਪਰਮਜੀਤ ਸਿੰਘ ਜੀ, ਤੁਸੀਂ ਪੰਮੀ ਭਾਜੀ ਸਾਨੂੰ ਆਪਾਂ ਮਹਿੰਦਰ ਸਿੰਘ ਜੀ ਕਾਲੂ ਕੋ ਵੀ ਮਾਨ ਸਨਮਾਨ ਲੈ। ਪ੍ਰਬੰਧਕਾਂ ਦੇ ਵਿੱਚ ਮੇਨ ਪ੍ਰਬੰਧਕ ਹੈ ਅਮਰੀਕਾ ਦੇ ਵਿੱਚ ਵਿਚਾਰ ਬਣਾਏ ਆ। ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰ ਦਾ।
ਹਾਂ ਹਾਂ, ਸੱਤੀ ਭਾਜੀ ਆਓ ਜੀ, ਸਤਨਾਮ ਭਾਜੀ, ਤੁਸੀਂ ਵੀ ਆਪਣਾ ਮਾਨ ਸਨਮਾਨ।
ਦੂਜੇ ਪਾਸੇ ਰਾਜਾ ਜੋ ਵੱਧ ਧਰਮਿੰਦਰ ਘੁੰਮਦੀ ਹੋਈ ਚਾਰ ਮੇਰੇ ਮਿੱਤਰੋ, ਮਲੀਏ ਪਿੰਡ ਦੀ ਧਰਤੀ ਹੈ। ਅੱਜ ਕਹਿੰਦੇ ਵੀ ਮੇਰੇ ਮਿੱਤਰੋ ਚੌਦਵਾਂ ਸ਼ਾਨਦਾਰ ਕਬੱਡੀ ਟੂਰਨਾਮੈਂਟ ਹੈ। ਇਸ ਪਿੰਡ ਨੇ ਵੱਡੇ ਵੱਡੇ ਮੱਲ ਪੈਦਾ ਕੀਤੇ। ਲਓ ਬਈ ਹੋ ਰੇਤ।
ਸਾਡੇ ਜਰਨੈਲ ਸਿੰਘ ਜੀ ਇੱਥੇ ਹੋਣ ਤੇ ਧਰਮਿੰਦਰ ਸੋਢੀ ਜੀ ਕੈਨੇਡਾ ਵਾਲੇ ਉਹਨਾਂ ਦਾ ਮਾਨ ਸਨਮਾਨ ਲੈ ਲੈਣਗੇ। ਧਰਮਿੰਦਰ ਸੋਢੀ ਜੀ ਕੈਨੇਡਾ। ਹਾਂ ਹਾਂ, ਸਾਡੇ ਚਰਨਜੀਤ ਚੰਨੇ ਭਾਜੀ ਆ ਜਾਓ ਤੁਸੀਂ ਵੀ। ਸਾਡਾ ਤੇਜਾ ਸਿੰਘ ਜੀ ਆਓ ਤੁਸੀਂ ਵੀ ਮਾਨ ਸਨਮਾਨ ਲਓ ਜੀ। ਮਦਨ ਵਪਾਰੀ ਜੀ ਤੁਸੀਂ ਵੀ ਆ ਜਾਓ, ਮਦਨ ਲਾਲ ਵਪਾਰੀ ਜੀ।
ਸਾਢੇ ਚੌਵੀ ਪੱਚੀ।
ਸਾਡੇ ਛਾਬੜਾ ਸਾਹਿਬ ਕਵਰੇਜ ਕਰਨ ਲਈ ਪੁੱਜੇ ਹੋਏ ਆ। ਬਹੁਤ ਬਹੁਤ ਰੈਡੀ, ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਦਾਨ ਨੂੰ ਚੱਲਣ ਦਾ ਦੇ ਪੰਜ ਮਿੰਟ। ਪਾਰਸ ਕਾਲਾ ਸੰਘਾ ਦਾ ਪਹਿਲਵਾਨ ਤੇ ਜਸਪਾਲ ਜੱਗੂ ਸਿੰਘ ਅਗਲੀ ਕੁਸ਼ਤੀ ਤਿਆਰ ਦੀ ਦੀ ਸਲਾਮੀ ਦਿਓ ਜੀ। ਆ ਮੱਲ ਦੇ ਤਾੜੀਆਂ ਮਾਰਦੇ ਲੋਕ ਪਹਿਲਾਂ ਤੇ ਚਰਚਾ ਇਸ ਮੱਲ ਦੇ, ਤਾੜੀਆਂ ਮਾਰੋ ਜ਼ੋਰਦਾਰ। ਜਿਹੜਾ ਪੁਰਾਣਾ ਮੱਲ ਹੈ ਆ ਸਾਡੇ ਪ੍ਰਧਾਨ ਇੱਥੇ ਪੁੱਜਿਆ ਤੇ ਸਾਡੇ ਦੀ ਸਲਾਮੀ ਦਿੰਦੇ ਹੈ। ਬਹੁਤ ਬਹੁਤ ਸਤਿਕਾਰ ਤੇ ਸ਼ਖਸੀਅਤ ਹੈ, ਬੜਾ ਧੰਨਵਾਦ ਕੀਤਾ ਜਾ ਰਿਹਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ, ਤੁਸੀਂ ਅੱਜ ਸਾਡੇ ਮੱਲੀਆਂ ਦੇ ਖੇਡ ਮੇਲੇ ਤੇ ਆਏ ਆ ਜੀ। ਚੌਦਵਾਂ ਸਾਡਾ ਇਹ ਖੇਡ ਮੇਲਾ ਤੇ ਚੌਦਾਂ ਸਾਲ ਦੇ ਵਿੱਚ ਇਸ ਖੇਡ ਮੇਲੇ ਦੇ ਸਾਡੇ ਨੂੰ ਹਰ ਵਾਰ ਕੁਝ ਨਵਾਂ ਹੁੰਦਾ। ਇਸ ਵਾਰ ਵੀ ਨਵੇਂ ਖਿਡਾਰੀ ਆ ਰਹੇ ਨੇ ਔਰ ਨਵੇਂ ਮੁੰਡਿਆਂ ਨੂੰ ਅਸੀਂ ਮੌਕਾ ਜ਼ਿਆਦਾ ਦਿੰਦੇ ਆ। ਸਾਡੇ ਪਿੰਡ ਦੇ ਮੁੰਡੇ ਨਵੇਂ ਵੀ ਉੱਠ ਰਹੇ ਆ, ਪੁਰਾਣੇ ਵੀ ਆ, ਚੋਟੀ ਦੇ ਮੁੰਡੇ ਆਪਣੇ ਪਿੰਡ ਦੇ ਜਿਹੜੇ ਵੱਖ-ਵੱਖ ਨਗਰਾਂ ਵਿੱਚ, ਵੱਖ-ਵੱਖ ਮੁਲਕਾਂ ਵਿੱਚ ਮੱਲਾਂ ਮਾਰਦੇ ਆ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਡੀ ਪ੍ਰਬੰਧਕ ਕਮੇਟੀ ਦਾ, ਸਿੱਧ ਬਾਬਾ ਲਛਮਣ ਜਤੀ ਜੀ, ਜਿਨ੍ਹਾਂ ਦੀ ਸੋਚ ਬਹੁਤ ਵਧੀਆ ਔਰ ਉਹਨਾਂ ਦੀ ਸੋਚ ਦਾ ਕਰਕੇ ਹਰ ਸਾਲ ਖੇਡ ਮੇਲਾ ਹੁੰਦਾ ਤੇ ਹਰ ਸਾਲ ਸਾਡੇ ਪਿੰਡ ਦੇ ਜਿਹੜੇ ਖਿਡਾਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੁੰਦੇ ਆ ਜੀ। ਬਹੁਤ ਬਹੁਤ ਧੰਨਵਾਦ ਜੀ।
ਉਹਨਾਂ ਦੇ ਮੌਮ ਔਰ ਜਸਵਿੰਦਰ ਕੌਰ ਜੀ ਪਹੁੰਚੇ ਆ, ਸਾਡੇ ਸਤਿਕਾਰਯੋਗ ਭਾਜੀ ਬਲਕਾਰ ਸਿੰਘ ਦੇ ਵਾਈਫ ਧਰਮ ਪਤਨੀ ਔਰ ਭੈਣ ਜੀ ਰਾਣੀ ਰਾਣੀ ਜੀ ਇੰਗਲੈਂਡ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਆ।
ਮੈਂ ਪਰਮਜੀਤ ਸਿੰਘ, ਇਹ ਪੁਰਾਣਾ ਕਬੱਡੀ ਪਲੇਅਰ ਪਿੰਡ ਮੀਰਪੁਰ ਮਾੜੀ, ਅਤੇ ਇਹ ਸਾਡੇ ਮੱਲੀਆਂ ਬਿਲਕੁਲ ਨਜ਼ਦੀਕ ਪਿੰਡ ਆ ਅਤੇ ਇਹ ਜੋ ਟੂਰਨਾਮੈਂਟ ਕਰਾ ਰਹੇ ਆ, ਬਹੁਤ ਹੀ ਵਧੀਆ ਗੱਲ ਆ ਅਤੇ ਕਬੱਡੀ ਨੂੰ ਇਹਨਾਂ ਨੇ ਪ੍ਰਫੁੱਲਤ ਕੀਤਾ ਆ।
ਸਾਡੇ ਸਤਿਕਾਰਯੋਗ ਭਾਜੀ ਸੁਲੱਖਣ ਸਿੰਘ ਜੀ, ਜੋ ਕਿ ਜਦੋਂ ਇੰਗਲੈਂਡ ਜਾਂਦੇ ਸੀ ਉਹਨਾਂ ਚਾਅ ਚੜ੍ਹ ਜਾਂਦਾ ਸੀ, ਔਰ ਉਹਨਾਂ ਦੇ ਵਾਈਫ ਸਾਡੇ ਸਤਿਕਾਰਯੋਗ ਭੈਣ ਜੀ ਪਹੁੰਚੇ ਆ ਔਰ ਬੜਾ ਮਾਣ ਵਾਲੀ ਗੱਲ, ਸਾਡਾ ਆਪਣਾ ਪਰਿਵਾਰ ਆ, ਮੱਲੀਆਂ ਪਿੰਡ ਸਾਡਾ ਆਪਣਾ ਪਿੰਡ ਹੈ ਜਿੱਥੇ ਬਹੁਤ ਮਾਣ ਮਿਲਿਆ।
ਸਾਰੇ ਬੰਦੇ ਬਾਹਰੋਂ ਆ ਕੇ ਮੇਰੇ ਵੀਰ ਐਨ ਆਰ I Baljit Singh ਇਹ ਪ੍ਰਧਾਨ ਆ, ਮੀਤੇ ਹੁਣੀ ਵੀਰ, ਸੀਤੇ ਹੁਣੀ ਵੀਰ, ਹੋਰ ਸਾਰੇ ਵੀਰ ਇੱਥੇ ਆ ਕੇ ਟੂਰਨਾਮੈਂਟ ਕਰਾਉਂਦੇ ਆ ਅਤੇ ਸਾਡਾ ਅਸੀਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਔਰ ਜਿੰਨੇ ਵੀ ਸਾਡੇ ਸਤਿਕਾਰਯੋਗ ਬਲਕਾਰ ਸਿੰਘ ਜੀ ਹੈ, ਉਧਰ ਸਾਡਾ ਜੱਸਾ ਸਾਡਾ ਭਰਾ ਹੈ, ਪਿੰਦਰ ਸਾਡਾ ਭਰਾ, ਬੱਗੇ ਦਾ ਪਿੰਡ ਜੀ।
ਪੰਜ ਫੁੱਟੇ ਕੱਪ ਦੇ ਨਾਲ ਆਹ ਮੁੰਡੇ ਦਾ ਸਨਮਾਨ ਕੀਤਾ ਜਾਣਾ ਹੈ। ਮੱਖਣ ਫਲ ਨੂੰ ਤੇ ਚਤਰ ਮੱਲੀਆਂ ਦਾ ਪੰਜ ਫੁੱਟੇ ਕੱਪ ਨਾਲ ਸਨਮਾਨ। ਰਵੀ ਮੱਖਣ ਭੱਜ, ਮੇਲਾ ਪਿੰਡ ਦਾ ਚੱਲਦਾ ਹੈ, ਇਹ ਵੀ ਪਹਿਲੀਆਂ ਤੋਂ ਨਾਂ ਗੂੰਜਦਾ ਦੀ ਜਾਣਕਾਰੀ ਵੀ ਦਿੱਤੀ ਜਾਵੇ। ਬਹੁਤ ਵੱਡਾ ਧੰਨਵਾਦ ਹੈ। ਇਸ ਇਲਾਕੇ ਨੇ ਕਹਿੰਦੇ ਰਮਨ ਵਰਗੇ, ਬੁੱਗੇ ਵਰਗੇ, ਅਮਰਤ ਵਰਗੇ, ਮਣੀ ਵਰਗੇ, ਜੱਗੇ ਵਰਗੇ, ਪਿੰਦਰੀ ਵਰਗੇ ਔਰ ਜੋਰੇ ਵਰਗੇ ਖਿਡਾਰੀ ਪੈਦਾ ਕੀਤੇ ਆ। ਆਓ ਦੇਖ ਬਈ, ਕਰਦੇ ਗੱਲ ਝੜਪ ਚੱਲ ਰਹੀ ਹੈ, ਹਰ ਗੱਲ ਮੁੰਡਿਆਂ ਦੀ।
ਆ ਪਵਨ, ਇਸ ਵੇਲੇ ਪਵਨ ਨਾਲ ਟੱਕਰ ਲੱਗਦਾ ਜ਼ੋਰ। ਆ ਤਾੜੀਆਂ, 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 ਤਾੜੀਆਂ ਮਾਰਦੇ ਵਧੀਆ ਪੈਂਦਾ ਇਸ ਵੇਲੇ ਆਂਦਿਆਂ ਦੇ ਲਾਗੇ ਡੀ ਦੇ ਦਰਮਿਆਨ, ਪਰ ਨਾ ਵੀ ਇਸ ਵੇਲੇ ਪੈਂਦੇ ਵੱਧ।
ਸਾਡੇ ਸਤਿਕਾਰਯੋਗ ਵੀਰਾਂ ਦਾ। ਇਧਰ ਬਾਗ ਸਿੰਘਾਂ ਦੀ ਟੀਮ ਸੈਕੰਡ ਰਹੀ, ਉਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ। ਸੱਤਰ ਕਿਲੋ ਦੀ ਸੈਕੰਡ ਟੀਮ ਆ। ਬੋਲੇ ਸੋ।
ਸਨਮਾਨ ਸਾਡੇ ਪੰਮੀ।